ਉਦਘਾਟਨ ਕਰ ਰਹੇ ਨੇ।
ਵਾਹ ਜੀ,
ਇੱਕ ਵਧੀਆ ਉਪਰਾਲਾ ਹੈ।
ਚਲੋ। ਲਓ, ਸ਼ਾਬਾਸ਼, ਜਿਉਂਦੇ ਰਹੋ।
ਸਰ, ਫੜ ਕੇ ਇੱਕ
2 ਮਿੰਟ।
Hello, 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 hello. ਸਭ ਤੋਂ ਪਹਿਲਾਂ ਪਹਿਲੀ ਗੱਲ ਹੈ ਕਿ ਸਾਡੇ ਬਹੁਤ ਹੀ ਮਾਣ ਸਤਿਕਾਰਯੋਗ ਮੰਤਰੀ, ਕੈਬਨਿਟ ਮੰਤਰੀ ਸਾਹਿਬ ਜੀ ਅੱਜ ਐਡੇ ਪ੍ਰੋਜੈਕਟ ਦਾ ਉਦਘਾਟਨ ਕਰਨਾ ਹੈ, ਉਹਦਾ ਮਹੂਰਤ ਕਰਨਾ ਹੈ, ਜੋ ਕਿ ਗ੍ਰੀਨਲੈਂਡ ਤੋਂ ਲੈ ਕੇ ਨਿਰੰਕਾਰੀ ਭਵਨ ਤੱਕ ਜਾਣਾ, ਜਿਸ ਦੇ ਨਾਲ ਆਮ ਲੋਕਾਂ ਲਈ ਬਹੁਤ ਬੜੀ ਸਹੂਲਤ ਮਿਲੂਗੀ। ਤੇ ਮੈਂ
ਸਭ ਤੋਂ ਪਹਿਲਾਂ ਤਾਂ ਮੈਂ ਮੀਡੀਆ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ। ਤੁਸੀਂ ਅੱਜ ਛੋਟੇ ਜਿਹੇ ਸੱਦੇ ਦੇ ਉੱਤੇ ਖੰਨਾ ਵਿਖੇ ਪਹੁੰਚੇ ਹੋ। ਅੱਜ ਖੰਨੇ ਲਈ ਰੋਜ਼ ਅਸੀਂ ਖੁਸ਼ਖਬਰੀਆਂ ਦੇ ਰਹੇ ਹਾਂ। ਖੰਨੇ ਦੇ ਵਿੱਚ ਨਵੇਂ-ਨਵੇਂ ਪ੍ਰੋਜੈਕਟਾਂ ਦਾ ਅਸੀਂ ਜਿਹੜਾ ਆਰੰਭ ਵੀ ਕਰ ਰਹੇ ਹਾਂ। ਕੁਝ ਪ੍ਰੋਜੈਕਟ ਸਾਡੇ ਆਲਰੇਡੀ ਕੰਪਲੀਸ਼ਨ ਤੇ ਆ ਚੁੱਕੇ ਹੈ, ਕੰਪਲੀਟ ਹੋਣ ਤੋਂ ਬਾਅਦ ਅਸੀਂ ਉਹਨਾਂ ਦੀ ਇਨੌਗੂਰੇਸ਼ਨ ਕਰ ਰਹੇ ਹਾਂ। ਕੁਝ ਸੜਕਾਂ ਦੇ ਪ੍ਰੋਜੈਕਟ ਚੱਲ ਰਹੇ ਨੇ ਔਰ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਮੈਨੂੰ ਲੱਗਦਾ 6 ਮਹੀਨਿਆਂ ਦੇ ਵਿੱਚ ਖੰਨੇ ਦੀ ਕੋਈ ਵੀ ਇਹੀ ਜਿਹੀ ਡਿਵੈਲਪਮੈਂਟ ਦੇ ਕਾਰਜ, ਖਾਸ ਤੌਰ ਤੇ ਜਿਵੇਂ ਸੜਕਾਂ ਦੇ ਕਾਰਜ ਨੇ, ਉਹ ਸੜਕਾਂ ਇਹੋ ਜਿਹੀਆਂ ਕੋਈ ਵੀ ਨਹੀਂ ਹੋਣਗੀਆਂ ਖੰਨੇ ਹਲਕੇ ਦੀਆਂ ਜਿਹੜੀਆਂ ਬਣ ਕੇ ਤਿਆਰ ਨਹੀਂ ਹੋਣਗੀਆਂ। ਸੋ ਅਸੀਂ ਉਹਦੇ ਲਈ ਦਿਨ ਰਾਤ ਲੱਗੇ ਹੋਏ ਹਾਂ। ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਨਾ ਚਾਹੂੰਗਾ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਦੀ ਯੋਗ ਅਗਵਾਈ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਅੰਦਰ ਚੱਲ ਰਹੀ ਹੈ। ਅੱਜ ਜਿਸ ਕਾਰਜ ਲਈ ਆਪਾਂ ਇਕੱਠੇ ਹੋਏ ਹਾਂ, ਬੜਾ ਵੱਡਾ ਦਿਨ ਹੈ। ਅੱਜ ਜਿਹੜਾ ਰਾਮਗੜ੍ਹੀਆ ਭਵਨ ਭੱਟੀਆਂ ਵਿਖੇ ਸਥਾਨ ਬਣਿਆ ਹੋਇਆ ਹੈ, ਇਸ ਤੋਂ ਲੈ ਕੇ ਨਿਰੰਕਾਰੀ ਭਵਨ ਤੱਕ, ਉਹ ਵੀ ਭੱਟੀਆਂ ਤੱਕ ਹੀ ਪੈਂਦਾ ਹੈ। ਇਹ ਤਕਰੀਬਨ 1 ਕਿਲੋਮੀਟਰ ਲੰਬੀ ਲੈਂਥ ਹੈ। ਇਹ 1 ਕਿਲੋਮੀਟਰ ਲੰਬੀ ਏਰੀਏ ਦੇ ਵਿੱਚ ਸੀਵਰੇਜ ਹੈ ਨਹੀਂ ਸੀਗਾ। ਸੋ ਇਹ ਬਹੁਤ ਵੱਡੀ ਦਿੱਕਤ ਸੀ ਇਹਨਾਂ ਇਲਾਕਿਆਂ ਦੇ ਵਿੱਚੋਂ, ਜਾਣੀ ਕਿ ਪ੍ਰੋਬਲਮ ਸੀਗੀ ਬਹੁਤ ਵੱਡੀ। ਉਸ ਪ੍ਰੋਬਲਮ ਨੂੰ ਦੇਖਦੇ ਹੋਏ, ਮੱਦੇਨਜ਼ਰ ਰੱਖਦੇ ਹੋਏ ਅੱਜ ਅਸੀਂ ਉਰੇ ਸੀਵਰੇਜ ਦੀ ਲਾਈਨ ਦਾ ਉਦਘਾਟਨ ਕਰਨ ਲੱਗੇ ਹਾਂ। ਮੇਰੇ ਨਾਲ ਸਾਰੇ ਅਫਸਰ ਜਿਹੜੇ ਨੇ ਸਾਡੇ ਸੀਵਰੇਜ ਬੋਰਡ ਦੇ, ਉਹ ਮੇਰੇ ਨਾਲ ਖੜ੍ਹੇ ਨੇ, ਈਓ ਸਾਹਿਬ ਖੜ੍ਹੇ ਨੇ। ਤੇ ਇਹ ਜਿਹੜੀ ਲਾਈਨ ਹੈ 400 mm ਦੀ, 400 mm, 400 mm ਦੀ ਇਹ ਜਿਹੜੀ ਇਹਦੀ ਆਈਡੀ ਹੈ, ਇਹਨਾਂ ਡਾਇਆ ਹੈ। ਇਹ ਜਿਹੜੀ ਲਾਈਨ ਪੈਣੀ ਹੈ, ਇਹ ਜਿਹੜੀ ਲਾਈਨ ਹੈ 1 ਕਿਲੋਮੀਟਰ ਲੰਬੀ, ਇਹਦੇ ਨਾਲ ਇਹ ਉੱਥੇ ਫਿਰ ਇਹਦਾ ਜਿਹੜਾ ਮੈਨਹੋਲ ਵੱਡਾ ਬਣਿਆ ਹੋਇਆ, ਉਹਦੇ ਨਾਲ ਜਾ ਕੇ ਕਨੈਕਟ ਹੋ ਜਾਣੀ ਹੈ। ਔਰ ਇਹਦੇ ਨਾਲ ਘੱਟੋ ਘੱਟ ਹਜ਼ਾਰਾਂ ਪਰਿਵਾਰਾਂ ਨੂੰ, ਜਿਹੜੇ ਪਰਿਵਾਰ ਇਹਨਾਂ ਇਲਾਕਿਆਂ 'ਚ ਰਹਿੰਦੇ ਆ ਔਰ ਇਹਨਾਂ ਵੱਡੇ ਜਿਹੜੇ ਸਾਡੇ ਇਹ ਗੁਰੂ ਘਰ ਨੇ, ਚਾਹੇ ਭਵਨ ਹੋਵੇ, ਰਾਮਗੜ੍ਹੀਆ ਭਵਨ ਹੋਵੇ, ਚਾਹੇ ਨਿਰੰਕਾਰੀ ਭਵਨ ਹੋਵੇ, ਇਹਨਾਂ ਨੂੰ ਵੀ ਵੱਡੀ ਰਾਹਤ ਮਿਲ ਜੂਗੀ, ਤਾਂ ਜੋ ਇਹ ਜਿਹੜੀ ਰੋਜ਼ਮੱਰਾ ਦੀ ਇਹਨਾਂ ਨੂੰ ਸਮੱਸਿਆ, ਉਹਦਾ ਹੱਲ ਹੋ।
ਮੰਤਰੀ ਸਾਹਿਬ, ਜਿਹੜੀ ਤਰਨਤਾਰਨ ਬਾਈ ਇਲੈਕਸ਼ਨ 'ਚ ਰਾਜਾ ਵੜਿੰਗ ਵੱਲੋਂ ਇੱਕ ਬੜੀ ਵਿਵਾਦਤ ਟਿੱਪਣੀ ਕੀਤੀ ਗਈ ਹੈ, ਸਿਆਸਤ ਦੇ ਵਿੱਚ ਇਹੋ ਜਿਹੀਆਂ ਟਿੱਪਣੀਆਂ ਨੂੰ ਲੈ ਕੇ ਤੁਹਾਡਾ?
ਪਹਿਲੀ ਗੱਲ, ਮੈਂ ਗੁਰੂ ਘਰ ਦੇ ਬਾਹਰ ਖੜ੍ਹਾ, ਕਦੇ ਜ਼ਿੰਦਗੀ 'ਚ ਕਿਸੇ ਦੇ ਰੰਗ ਨੂੰ ਲੈ ਕੇ, ਕਿਸੇ ਦੀ ਜ਼ਾਤ ਨੂੰ ਲੈ ਕੇ, ਕਿਸੇ ਦੇ ਕਿੱਤੇ ਨੂੰ ਲੈ ਕੇ ਕਦੇ ਜ਼ਿੰਦਗੀ 'ਚ ਟਿੱਪਣੀ ਨਹੀਂ ਕਰਨੀ ਚਾਹੀਦੀ। ਜੇਕਰ ਤੁਸੀਂ ਇਸ ਗੱਲ ਨੂੰ ਲੈ ਕੇ ਟਿੱਪਣੀ ਕਰਦੇ ਹੋ ਤਾਂ ਤੁਹਾਡੇ ਤੋਂ ਵੱਡਾ ਮਹਾਮੂਰਖ ਤੇ ਮਹਾਗਿਆਨੀ ਬੰਦਾ ਕੋਈ ਨਹੀਂ। ਰਾਜਾ ਵੜਿੰਗ ਨੇ ਆਪਣੀਆਂ ਸਾਰੀਆਂ ਹੱਦਾਂ ਪਾਰ ਕਰਤੀਆਂ ਔਰ ਜੋ ਗੱਲਾਂ ਕੱਲ੍ਹ ਉਹਨਾਂ ਨੇ ਕਹੀਆਂ, ਰੰਗ ਨੂੰ ਲੈ ਕੇ ਟਿੱਪਣੀ ਕੀਤੀ ਹੈ, ਉਹਨਾਂ ਦੇ ਕਿੱਤੇ ਨੂੰ ਲੈ ਕੇ ਟਿੱਪਣੀ ਕੀਤੀ ਹੈ, ਉਹਨਾਂ ਦੀ ਜ਼ਾਤੀ ਨੂੰ ਲੈ ਕੇ ਟਿੱਪਣੀ ਕੀਤੀ ਹੈ, ਔਰ ਕੀ ਦੱਸਣਾ ਚਾਹੁੰਦੇ ਨੇ ਉਹ ਸਮਾਜ ਨੂੰ, ਕੀ ਮੈਸੇਜ ਦੇਣਾ ਚਾਹੁੰਦੇ ਨੇ। ਸੋ ਇਹ ਗੱਲ ਦੇ ਨਾਲ ਸਾਰੇ ਸਮਾਜ ਨੂੰ ਬੜੀ ਠੇਸ ਪਹੁੰਚੀ ਹੈ। ਮੈਨੂੰ ਲੱਗਦਾ ਐਸੇ ਲੀਡਰਾਂ ਦਾ ਬਾਈਕਾਟ ਕਰਨਾ ਚਾਹੀਦਾ। ਪੰਜਾਬ ਵਸਦਾ ਗੁਰਾਂ ਦੇ ਨਾਂ ਤੇ ਆਓ, ਸਭ ਤੋਂ ਪਹਿਲਾਂ ਗੁਰਾਂ ਦੀ ਦਿੱਤੀ ਹੋਈ ਫਤਿਹ ਦੀ ਸਾਂਝ ਪਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ ਬਾਬਾ ਵਿਸ਼ਵਕਰਮਾ ਰਾਮਗੜ੍ਹੀਆ ਭਵਨ ਦੀ ਸਾਰੀ ਮੈਨੇਜਮੈਂਟ ਦਾ, ਜਿਨ੍ਹਾਂ ਨੇ ਅੱਜ ਇਹ ਜਗ੍ਹਾ ਜਿੱਥੇ ਅੱਜ ਪ੍ਰੋਗਰਾਮ ਹੋ ਰਿਹਾ, ਉਹਨਾਂ ਨੇ ਅੱਜ ਜਗ੍ਹਾ ਸਾਨੂੰ ਮੁਹੱਈਆ ਕਰਵਾਈ, ਪ੍ਰੋਵਾਈਡ ਕਰਵਾਈ। ਸੋ ਮੈਂ ਸਾਰੀ ਮੈਨੇਜਮੈਂਟ ਕਮੇਟੀ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ। ਦੂਸਰਾ, ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਜੋ ਰਾਮਗੜ੍ਹੀਆ ਭਵਨ ਜਿਹੜਾ ਸਾਡਾ ਭੱਟੀਆਂ ਵਿਖੇ ਹੈ, ਇਸ ਤੋਂ ਲੈ ਕੇ ਨਿਰੰਕਾਰੀ ਭਵਨ ਤੱਕ, ਭੱਟੀਆਂ ਤੱਕ, ਇਹ ਲਗਭਗ ਲਗਭਗ ਦੋਨੋਂ ਧਾਰਮਿਕ ਸਥਾਨਾਂ ਦੇ ਵਿਚਲਾ ਜਿਹੜਾ ਵਕਬਾ ਹੈ 1 ਕਿਲੋਮੀਟਰ ਦਾ ਹੈ। ਇਸ ਇਲਾਕੇ ਦੇ ਵਿੱਚ ਸੀਵਰੇਜ ਦੀ ਪਾਈਪਲਾਈਨ ਨਹੀਂ ਸੀ, ਬੜੀ ਲੰਬੇ ਸਮੇਂ ਤੋਂ ਡਿਮਾਂਡ ਸੀ ਕਿ ਇਹਨਾਂ ਇਲਾਕਿਆਂ ਦੇ ਵਿੱਚ ਸੀਵਰੇਜ ਦੀ ਪਾਈਪਲਾਈਨ ਪੈਣੀ ਚਾਹੀਦੀ ਹੈ, ਤਾਂ ਜੋ ਹਜ਼ਾਰਾਂ ਪਰਿਵਾਰ ਜਿਹੜੇ ਇਹਨੇ ਏਰੀਆ ਦੇ ਵਿੱਚ ਵਸੋਂ ਹੁੰਦੀ ਹੈ, ਖਾਸ ਤੌਰ ਤੇ ਦੋਨੋਂ ਧਾਰਮਿਕ ਸਥਾਨਾਂ ਦੀ ਜਿਹੜੀ ਜ਼ਰੂਰਤ ਸੀ ਉਹਨੂੰ ਪੂਰਾ ਕੀਤਾ ਜਾ ਸਕੇ, ਮੁਹੱਈਆ ਜਿਹੜਾ ਕਰਵਾਇਆ ਜਾ ਸਕੇ।
ਉਸੇ ਦੇ ਚੱਲਦੇ ਅੱਜ ਵੱਡਾ ਦਿਨ ਹੈ ਕਿ 400 mm ਦੀ ਸੀਵਰੇਜ ਦੀ ਪਾਈਪਲਾਈਨ 1 ਕਿਲੋਮੀਟਰ ਲੰਬੀ, ਜਿਹਦਾ ਖਰਚਾ ਤਕਰੀਬਨ 1 ਕਰੋੜ 13 ਲੱਖ ਰੁਪਏ ਦੇ ਆਸ-ਪਾਸ ਹੈ, ਉਹ ਸੀਵਰੇਜ ਬੋਰਡ ਨੇ ਅੱਜ ਤੋਂ ਉਹਦਾ ਕੰਮ ਚਾਲੂ ਕਰਤਾ। ਤੁਹਾਨੂੰ ਇਸ ਗੱਲ ਦੀਆਂ ਬਹੁਤ ਬਹੁਤ ਵਧਾਈਆਂ ਹੋਣ। ਇਹਦੇ ਨਾਲ ਬਹੁਤ ਸਾਰੇ ਇਸ ਇਲਾਕੇ ਦੇ ਜਿਹੜੇ ਸਾਡੇ ਵਸਨੀਕ ਨੇ, ਉਹਨਾਂ ਨੂੰ ਬੜੀ ਰਾਹਤ ਮਿਲੂਗੀ ਇਹਦੇ ਨਾਲ। ਐਦਾਂ ਹੀ ਜੇਕਰ ਪਿਛਲੇ ਤੁਸੀਂ ਕਈ ਦਿਨਾਂ ਤੋਂ ਨਿਗਾਹ ਮਾਰੋ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਯੋਗ ਅਗਵਾਈ 'ਚ ਚੱਲ ਰਹੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਜੋ ਅਸੀਂ ਡਿਵੈਲਪਮੈਂਟ ਦੇ ਕੰਮਾਂ ਦੇ ਇੰਨੇ ਪ੍ਰੋਜੈਕਟ ਨੇ ਜਿਹੜੇ ਆਲਰੇਡੀ ਸ਼ੁਰੂ ਕੀਤੇ ਹੋਏ ਨੇ ਕਿ ਸ਼ਾਇਦ ਉਂਗਲੀਆਂ ਦੇ ਪੋਟੇ ਤੇ ਗਿਣੇ ਨਾ ਜਾਣ। 3 ਦਿਨ ਤੋਂ ਲਗਾਤਾਰ ਅਸੀਂ ਜਿਹੜੀਆਂ ਆਪਣੇ ਖੰਨੇ ਹਲਕੇ ਦੀਆਂ ਜਿੰਨੀਆਂ ਸੜਕਾਂ ਮੰਡੀ ਬੋਰਡ ਦੇ ਨਾਲ ਅਟੈਚਡ ਨੇ, ਔਰ ਉਹ ਸਾਰੀਆਂ ਸੜਕਾਂ ਉਹ ਨੇ ਜਿਹੜੀਆਂ ਇੱਕ ਪਿੰਡ ਤੋਂ ਦੂਏ ਪਿੰਡ, ਦੂਏ ਪਿੰਡ ਤੋਂ ਤੀਏ ਪਿੰਡ ਨੂੰ ਇਹ ਆਪਸ 'ਚ ਕਨੈਕਟ ਕਰਦੀਆਂ ਨੇ। ਔਰ ਇਹ ਸੜਕਾਂ ਪਿਛਲੇ 10 ਸਾਲ ਤੋਂ ਉੱਤੇ ਦੇ ਸਮਾਂ ਹੋ ਗਿਆ ਸੀ, ਇਹ ਸੜਕਾਂ ਦੀ ਸਾਰ ਨਹੀਂ ਸੀ ਲਿੱਤੀ ਗਈ। ਫਿਰ ਹੁਣ ਪੰਜਾਬ ਦੀ ਜਿੰਨੀ ਮੰਡੀ ਬੋਰਡ ਦੇ ਅੰਡਰ ਆਉਂਦੀਆਂ ਸੜਕਾਂ ਨੇ, ਚਾਹੇ ਉਹ ਖੰਨੇ ਦੀਆਂ ਹੋਣ ਜਾਂ ਪੂਰੇ ਪੰਜਾਬ ਦੀਆਂ ਹੋਣ, ਇੱਕ ਮੁਸ਼ਤ ਟੈਂਡਰ ਲਗਾ ਕੇ ਸਰਦਾਰ ਭਗਵੰਤ ਸਿੰਘ ਮਾਨ ਨੇ ਇੱਕ
ਆਪਣਾ ਨਿਰੰਕਾਰੀ ਭਵਨ ਤੋਂ ਲੈ ਕੇ ਗ੍ਰੀਨਲੈਂਡ ਹੋਟਲ ਤੱਕ ਪਊਗੀ ਜੀ। ਇਹਦੀ ਲੰਬਾਈ ਹੈਗੀ ਤਕਰੀਬਨ 1 ਕਿਲੋਮੀਟਰ, ਜਿਹਦੇ ਨਾਲ ਆਪਣਾ ਰਾਮਗੜ੍ਹੀਆ ਭਵਨ ਤੇ ਪਾਲ ਮੋਟਰ ਤੱਕ ਇਹਦੇ ਫਰੰਟ ਤੇ ਪੈ ਗਈ।
ਕਿੰਨਾ ਕਿੰਨਾ ਬਜਟ ਹੈ ਇਹਦਾ?
ਬਜਟ ਹੈਗਾ ਜੀ ਇਹਦਾ ਕਰੀਬ ਕਰੀਬ 1 ਕਰੋੜ 13 ਲੱਖ।
ਕਿੰਨਾ ਜੀ?
1 ਕਰੋੜ 13 ਲੱਖ ਜੀ।
ਤੇ ਕਿੰਨਾ ਚਿਰ 'ਚ ਹੋ ਜਾਊਗਾ ਕੰਪਲੀਟ?
ਇਹ 4 ਮਹੀਨੇ 'ਚ ਪੂਰਾ ਹੋ ਜਾਊਗਾ।
ਅੱਜ ਉਦਘਾਟਨ ਮੰਤਰੀ ਸਾਹਿਬ ਨੇ ਕਰ ਰਹੇ?
ਜੀ ਸਰ ਜੀ।
ਇਹ ਸਰ ਕੀ ਕੁਛ ਨਾਲ ਕੋਈ ਵਾਟਰ ਸਪਲਾਈ ਵੀ ਦੇ ਰਹੇ?
ਨਹੀਂ, ਇਕੱਲਾ ਸੀਵਰੇਜ ਦਾ ਜੀ, ਤੇ ਨਾਲੇ ਇਹਦੇ ਜਿੰਨੇ ਵੀ ਆਪਣਾ ਘਰਾਂ ਦੇ ਕਨੈਕਸ਼ਨ ਨੇ, ਉਹ ਆਪਣੇ ਹੋਣਗੇ।
ਸਰ, ਤੁਹਾਡਾ ਕੀ ਨਾਮ ਹੈ?
ਮੇਰਾ ਸਰ ਰਮਨਦੀਪ ਸਿੰਘ।
ਹੈ ਜੀ।
ਕਿਹੜੇ ਕਿਹੜੇ ਇਲਾਕੇ ਨੂੰ ਆਊਗਾ ਜੀ, ਕਵਰੇਜ ਕਰੇਗਾ?
ਇਹ ਆਪਣਾ ਜੀ ਨਿਰੰਕਾਰੀ ਭਵਨ ਤੋਂ ਲੈ ਕੇ ਪਾਲ ਮੋਟਰ ਤੋਂ ਹੁੰਦੇ ਹੋਏ ਰਾਮਗੜ੍ਹੀਆ ਭਵਨ ਤੋਂ ਗ੍ਰੀਨ ਲੈਂਡ।
ਨਹੀਂ, ਸਿਰਫ ਕੱਲਾ ਅੱਧਾ ਜੀਟੀ ਰੋਡ?
ਹਾਂਜੀ, ਹਾਂਜੀ, ਮੇਨ ਮੇਨ।
ਨਾਲੇ ਕਹਿੰਦੇ ਸੀ ਨਾ ਵੀ ਪਿੱਛੋਂ ਸਾਰਾ ਕਵਰ ਕਰੇਗਾ ਵੀ ਉਹਦਾ।
ਮੇਨ ਪੈ ਗਿਆ ਜੀ, ਉਹ ਬਾਅਦ ਦੇ ਵਿੱਚ ਹੋਊਗਾ ਜੀ, ਜਿਹੜਾ ਅਸੀਂ ਬਾਅਦ ਚ ਪ੍ਰੋਜੈਕਟ ਬਣਾ ਰਹੇ ਹਾਂ ਇੱਕ ਹੋਰ, ਉਹਦੇ ਵਿੱਚ ਹੋ ਜਾਊਗਾ।
ਜਿਹੜਾ ਪਾਈਪ।